ਦਾ ਮੱਲ ਪਹੁੰਚ ਚੁੱਕਿਆ ਜੀ, ਕਲੋਜ਼ ਫਾਈਟਰ, ਕਬੱਡੀ ਦਾ ਕਲੋਜ਼ ਫਾਈਟਰ ਪਾਲਾ ਜਲਾਲਪੁਰੀਆ, ਝੋਟਿਆਂ ਦਾ ਕਲੋਜ਼ ਫਾਈਟਰ ਆਪਣੇ ਵਿੱਚ ਪਹੁੰਚ ਗਿਆ ਬਾਈ ਪਰਮਜੀਤ ਸਿੰਘ ਵਾਦੇ ਦਾ। ਅੱਠ ਦਸ ਮੇਲਿਆਂ ਦਾ ਚੈਂਪੀਅਨ ਝੋਟਾ ਕਲੋਜ਼ ਫਾਈਟਰ, ਜਿਹੜਾ ਬੜੇ ਚੰਗੇ ਦੁੱਧ ਦੇ ਰਿਕਾਰਡ ਦਾ ਮਾਲਕ ਹੈ। ਕਲੋਜ਼ ਫਾਈਟਰ ਨੂੰ ਸਾਡਾ ਭਰਾ ਅਰਸ਼ ਤੇ ਹੈਰੀ ਲੈ ਕੇ ਪਹੁੰਚੇ ਨੇ। ਦਰਸ਼ਨ ਕਰੋ ਇਸ ਬਲੈਕ ਗੋਲਡ ਦੇ। ਇਹਨਾਂ ਦੇ ਨਾਲ ਬਾਈ ਪੱਪੂ ਹੋਰਾਂ ਵਾਲਾ ਹਿੰਦੁਸਤਾਨ ਝੋਟਾ ਵੀ ਗਰਾਊਂਡ 'ਤੇ ਆਪਣਾ ਗੇੜਾ ਮਾਰਿਆ। ਇੱਕ ਝੋਟਿਆਂ ਨੂੰ ਬੇਨਤੀ ਹੈ ਜੀ, ਇਸ ਸਾਈਡ ਤੇ ਇਹ ਝੋਟਿਆਂ ਨੂੰ ਇੱਧਰ ਲੈ ਜਾਓ ਜੀ। ਕਲੋਜ਼ ਫਾਈਟਰ ਤੇ ਹਿੰਦੁਸਤਾਨ ਝੋਟੇ ਨੂੰ ਅਰਸ਼ ਥੋੜਾ ਜਿਹਾ ਕਰ ਲਾ ਵੀਰੇ।
ਇਹ ਹੈ ਜੀ ਹਿੰਦੁਸਤਾਨ ਝੋਟਾ।
ਵੱਡਾ ਮਾਲਾ ਜੀ ਇਹ ਕਲੋਜ਼ ਫਾਈਟਰ ਫੌਜੀ ਤੇ ਥੋੜਾ ਜਿਹਾ ਅੱਗੇ ਕਰ ਲਓ ਅਰਸ਼। ਇੱਥੇ ਵੀਆਈਪੀ ਗੱਡੀਆਂ ਆਉਣਗੀਆਂ, ਬਾਦਲ ਸਾਹਿਬ ਦੀਆਂ ਗੱਡੀਆਂ ਆ ਰਹੀਆਂ ਜੀ। ਕਲੋਜ਼ ਫਾਈਟਰ ਉਹ ਝੋਟਾ ਜੀ ਜਿਹਦੇ ਬਹੁਤ ਸੋਹਣੇ ਬੱਚੇ ਪੈਦਾ ਕੀਤੇ।
ਆਪ ਕਿਹੜੀ ਸੀਮਨ ਦਾ ਬਈ ਹੈ? ਇਹ ਆਪਣਾ ਘਰ ਦੇ।
ਆ ਜਿਹੜੇ ਸਟੇਜ ਦੇ ਸਾਹਮਣੇ ਮੈਟ ਹੈ ਜੀ, ਇਹ ਖਾਲੀ ਰੱਖੋ ਕਿਰਪਾ ਕਰਕੇ। ਸਟੇਜ ਦੇ ਸਾਹਮਣੇ ਵਾਲਾ ਮੈਟ ਸਾਰਾ ਖਾਲੀ ਕਰ ਦਿਓ। ਸਾਡੀ ਕਮੇਟੀ ਤੋਂ ਬਿਨਾਂ ਵੀਰ ਕੋਈ ਬੰਦਾ ਇਸ ਮੈਟ ਤੇ ਨਾ ਹੋਵੇ। ਆਹ ਮੈਟ ਖਾਲੀ ਕਰ ਦਿਓ ਜੀ ਸਟੇਜ ਦੇ ਸਾਹਮਣੇ ਵਾਲਾ। ਪੰਜ ਚਾਰ ਮਿੰਟਾਂ ਲਈ ਇਹ ਮੁਕਾਬਲੇ ਰੋਕ ਦਿੱਤੇ ਜਾਣ ਜੀ।
ਕਿੰਨੇ ਸਾਲ ਦਾ ਹੋ ਗਏ?
ਇਹ ਪੰਜ ਸਾਲਾਂ ਦਾ
ਪੰਜ ਸਾਲ ਦਾ ਹੋ ਗਿਆ। ਕੀ ਪੋਜੀਸ਼ਨ ਆਈ ਆਪਣੀ ਜੀ?
ਇਹ ਨਾ ਆਪਣੀ ਉਹਦਾ ਡਿਸਪਲੇ ਚ ਪਾਏ ਪਹਿਲਾਂ ਆਪਣੇ ਸਾਰੇ ਫਸਟ ਹੀ ਆਏ।
ਸਾਰੇ ਫਸਟ ਹੀ ਆਏ ਨੇ। ਇਹ ਤੋਂ ਪਹਿਲਾਂ ਕਿਹੜੇ ਕਿਹੜੇ ਮੇਲੇ ਲਾ ਚੁੱਕੇ ਨੇ ਭਾਜੀ?
ਗੋਲਡ ਲੜ ਕੇ ਧਨਾਲੇ ਲੜ ਕੇ ਸਾਰੇ ਆਲ ਇੰਡੀਅਨ
ਮਤਲਬ ਆਲਮੋਸਟ ਫਸਟ ਹੀ ਹੋਣੇ।
ਇੰਡੀਆ ਦਾ ਵੀ ਤੇ ਮੇਲਾ ਸਾਰੇ ਮੇਲੇ ਲੜੇ ਹੋਏ।
ਤੁਸੀਂ ਦੇਖ ਸਕਦੇ ਹੋ ਕੱਲੀ ਕੱਲੀ ਨਾੜ ਖੜੀ ਹੈਗੀ ਪਿੰਡੇ ਦੀ। ਮਤਲਬ ਕੱਦ ਕਾਠੀ ਮੇਰਾ ਵੀ ਸੱਤ ਛੇ ਫੁੱਟ ਦਾ ਹੈਗਾ, ਮੈਂ ਪਲੱਸ ਜਾ ਰਿਹਾ ਸਾਢੇ ਛੇ ਫੁੱਟ ਦਾ ਕੱਦ।
ਬੱਚੇ ਦੀ ਰਿਕਾਰਡ ਆ ਰਹੇ ਨੇ ਬਈ।
ਆਹ ਦੇਖੋ ਜੀ, ਜਿਹੜੇ ਤੁਸੀਂ ਝੋਟੇ ਦੇਖ ਰਹੇ ਪੰਜਾਬ ਦੇ ਵੱਡੇ ਮੱਲ, ਐਮ ਉਨੱਤੀ ਦਾ ਬੱਚਾ ਹਿੰਦੁਸਤਾਨ, ਉਹਦੇ ਨਾਲ ਕਲੋਜ਼ ਫਾਈਟਰ, ਕਬੱਡੀ ਦੇ ਵਿੱਚ ਮਲਿਆਂ ਦੇ ਝਾਫੇ ਨਾਮ ਨਾਲ ਜਾਣਿਆ ਜਾਂਦਾ ਪਾਲਾ ਜਲਾਲਪੁਰੀਆ।
ਹਾਂਜੀ, ਇਹ ਜੀ ਕਲੋਜ਼ ਫਾਈਟਰ। ਕਲੋਜ਼ ਫਾਈਟਰ ਨਾਮ ਹੈ ਇਹਦਾ, ਕਲੋਜ਼ ਫਾਈਟਰ।
ਇਸ ਨਾਂ ਤੇ ਬਾਈ ਪਰਮਜੀਤ ਮਾਝੇ ਨੇ ਦਾ ਨਾਮ ਰੱਖਿਆ ਜੀ ਕਲੋਜ਼ ਫਾਈਟਰ। ਪਿਛਲੇ ਸਾਲ ਦਾ ਚੈਂਪੀਅਨ ਝੋਟਾ, ਪਤਾ ਨਹੀਂ ਕਿੰਨੇ ਕੁ ਮੇਲੇ ਜਿੱਤੇ ਨੇ ਇਸ ਝੋਟੇ ਨੇ। ਤੇ ਬਾਈ ਪਰਮਜੀਤ ਮਾਝੇ ਨੇ ਕਿਹਾ ਕਿ ਕੋਈ ਗਰੀਬ ਬੰਦਾ ਜਿਹੜਾ ਚਾਹੁੰਦਾ ਕਿ ਮੈਂ ਸੀਮਨ ਲੈਣਾ ਤਾਂ ਕੋਈ ਪੈਸਾ ਨਹੀਂ ਲਿਆ ਜਾਊ, ਇਹਦਾ ਸੀਮਨ ਵੀ ਅਵੇਲੇਬਲ ਹੈ, ਰਿਕਾਰਡ ਵੀ ਅਵੇਲੇਬਲ ਹੈ ਤੇ ਇਹਦਾ ਕੋਈ ਫਾਲਤੂ ਚਾਰਜਸ ਨਹੀਂ ਲਏ ਜਾਂਦੇ।
ਚਲੋ ਜੀ।
ਸੋ ਜਿਹੜੇ ਮੁਕਾਬਲੇ ਜੀ ਇੱਕ ਵਾਰੀ ਜੱਜ ਕਰਦੇ ਆ, ਤੁਸੀਂ ਪੰਜ ਤੋਂ ਸੱਤ ਮਿੰਟਾਂ ਦੇ ਲਈ ਡਿਲੇ ਕਰ ਲਿਓ ਜੀ।
ਮੇਲੇ ਜਾ ਕੇ ਮਰ ਗਈ ਆਪਦੇ ਤੇ ਹੁਣ।
ਸਰਪੰਚ ਗੁਰਦੇਵ ਸਿੰਘ ਸਰਾਵਾ ਜਿਨ੍ਹਾਂ ਕੋਲੇ ਡਾਇਮੰਡ ਬੁੱਲ ਆ ਜੀ, ਉਹਨਾਂ ਦੇ ਸਾਰੇ ਝੋਟਿਆਂ ਦਾ ਸੀਮਨ ਪਿੰਡ ਕੋਟੜਾ ਕਲਾਂ ਨਗਰ ਵਾਸਤੇ ਫ੍ਰੀ ਹੈ ਜੀ।
ਲੈ ਵੀ ਚੈੱਕ ਕਰਿਓ।
ਬਹੁਤ ਵੱਡਾ ਦਿਲ ਹੈ
ਮੈਂ ਮੌੜ ਮੰਡੀ, ਮੌੜ ਮੰਡੀ ਆ ਬਈ, ਮੌੜ ਮੰਡੀ ਤੋਂ ਵੀ ਤੁਸੀਂ ਮੌੜ ਨਹੀਂ ਨਾ ਜੀ।
ਬਾਈ ਜੀ। ਕਲੋਜ਼ ਫਾਈਟਰ ਨੂੰ ਥੋੜਾ ਜਿਹਾ ਹੋਰ ਅੱਗੇ ਲੈ ਜਾਓ। ਬਾਦਲ ਸਾਹਿਬ ਆਪਣੇ ਐਂਟਰੀ ਗੇਟ ਤੇ ਪਹੁੰਚ ਚੁੱਕੇ ਨੇ। ਕਲੋਜ਼ ਫਾਈਟਰ ਨੂੰ ਥੋੜਾ ਜਿਹਾ ਅੱਗੇ ਹੋਰ ਲੈ ਜਾਓ।
ਕਲੋਜ਼ ਫਾਈਟਰ ਮਗਰ ਬਹਿ ਰਹੇ ਲੋਕ ਸਾਰੇ ਹੁਣ।
ਬਾਈ ਪਰਮਜੀਤ ਮਾਨੇ ਦਾ ਚੈਂਪੀਅਨ ਝੋਟਾ ਕਲੋਜ਼ ਫਾਈਟਰ।
ਛੇ ਫੁੱਟ ਦਾ ਝੋਟਾ,
ਇਹਦਾ ਬਾਡੀ ਸਟਰਕਚਰ, ਇਹਦੀ ਖੜਨੀ, ਕਿਤੇ ਫਾਲਤੂ ਫੈਟ ਨਹੀਂ, ਸੋਹਣੇ ਕੁੰਡੇ ਸਿੰਗ।
ਕਰੋ ਚੈੱਕ ਬਾਈ। ਕੱਲੀ ਕੱਲੀ ਨਾੜ ਚੈੱਕ ਕਰ ਲਓ ਪਿੰਡੇ ਤੇ।
ਬਾਈ ਜੀ, ਸਟੇਜ ਦੇ ਸਾਹਮਣੇ ਜਗ੍ਹਾ ਖਾਲੀ ਰੱਖੋ।
ਆਹ ਦੇਖ ਨਾੜਾਂ ਦੇਖੋ, ਹੁਣ ਦੇਖੋ ਬਾਈ,
ਜਿੰਨੇ ਵੀ ਪਸ਼ੂ ਪਾਲਕ ਭਰਾ ਆਪਣੇ ਤੰਬੂਆਂ 'ਚ ਬੈਠੇ ਨੇ, ਸਟੋਰੀਆਂ 'ਚ ਬੈਠੇ ਨੇ, ਗਰਾਊਂਡ ਦੇ ਬਾਹਰਲੇ ਪਾਸੇ ਹੈ, ਸਾਰੇ ਪਸ਼ੂ ਪਾਲਕ ਵੀਰਾਂ ਨੂੰ ਬੇਨਤੀ ਹੈ ਕਿ ਅੱਗੇ ਪਸ਼ੂ ਮੇਲਿਆਂ ਦਾ ਆਗਾਜ਼ ਕਰਨ ਵਾਲੇ ਸਾਡੇ ਅੱਜ ਦੇ ਮੁੱਖ ਮਹਿਮਾਨ, ਜਿਨ੍ਹਾਂ ਨੇ ਪੰਜਾਬ 'ਚ ਪਸ਼ੂ ਮੇਲਿਆਂ ਦੀ ਪਿਰਤ ਪਾਈ, ਪਸ਼ੂ ਮੇਲਿਆਂ ਤੇ ਵੱਡੇ ਇਨਾਮ ਦਿੱਤੇ, ਪਸ਼ੂ ਮੇਲਿਆਂ ਨੂੰ ਉਤਸ਼ਾਹਿਤ ਕੀਤਾ, ਪੰਜਾਬ ਸਰਕਾਰ ਵੱਲੋਂ ਵੱਡੇ ਇਨਾਮ ਪਸ਼ੂ ਪਾਲਕਾਂ ਨੂੰ ਦਿੱਤੇ, ਉਹ ਪਸ਼ੂ ਪਾਲਕ ਤੇ ਪੂਰੇ ਪੰਜਾਬ ਦੀ ਧੜਕਣ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਆਪਣੇ ਵਿਚਕਾਰ ਪਹੁੰਚ ਰਹੇ। ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਗਰਾਊਂਡ ਦੇ ਵਿੱਚ ਪਹੁੰਚੋ ਜੀ, ਤਾਂ ਕਿ ਆਪਾਂ ਇਹਨਾਂ ਦੇ ਵਿਚਾਰ ਸੁਣ ਸਕੀਏ।
ਨਾੜਾਂ ਚੈੱਕ ਕਰੋ ਬਾਈ, ਦੇਖ ਕੱਲੀ ਕੱਲੀ ਨਾੜ ਰਹਿੰਦੀ ਐ।
ਅੱਜ ਵੀ ਇੱਥੇ ਕੁਛ ਨਾ ਕੁਛ ਨਵਾਂ ਬਾਦਲ ਸਾਹਿਬ ਨੇ ਪਸ਼ੂ ਪਾਲਕਾਂ ਦੇ ਲਈ ਕਹਿਣਾ ਹੈ, ਜਿਵੇਂ ਕੱਲ ਸੇਖੋਂ ਸਾਹਿਬ ਕਹਿ ਕੇ ਗਏ ਨੇ। ਕਲੋਜ਼ ਫਾਈਟਰ ਤੁਹਾਡੇ ਸਾਹਮਣੇ ਖੜਾ ਜੀ। ਬਿਊਟੀ ਦੇਖੋ ਇਹਦੀ, ਬੈਕ ਸਾਈਡ ਤੇ ਤੁਸੀਂ ਦੇਖੋ, ਬਿਲਕੁਲ ਵੀ ਫੈਟ ਨਹੀਂ। ਸਾਡੇ ਜੱਜ ਸਾਹਿਬਾਨ ਜਿਹੜੇ ਅੱਜ ਇਹਨਾਂ ਦੇ ਜੱਜ ਕਰ ਰਹੇ ਨੇ, ਇਹਨਾਂ ਦੀ ਰਹਿਨੁਮਾਈ ਕੀ ਹੈ। ਫਸਟ ਆਇਆ ਹੋਇਆ ਝੋਟਾ, ਚੈਂਪੀਅਨ ਝੋਟਾ, ਕਲੋਜ਼ ਫਾਈਟਰ ਹੈ। ਤੇ ਮੈਂ ਬੇਨਤੀ ਕਰੂੰ ਸਾਡੇ ਬਾਪੂ ਆਤਮਾ ਸਿੰਘ ਜੀ ਵੀ ਉਹ ਸਾਡੇ ਵਿਚਕਾਰ ਰਹਿਣ, ਜਿਨ੍ਹਾਂ ਨੇ ਜ਼ਮੀਨ ਚੌਦਾਂ ਕਿੱਲੇ ਜ਼ਮੀਨ ਬਿਨਾਂ ਕਿਸੇ ਇੱਕ ਪੈਸੇ ਤੋਂ ਮੇਲਾ ਕਮੇਟੀ ਨੂੰ ਦਿੱਤੀ ਹੈ।
ਕਿਹੜੇ ਪਿੰਡ ਤੋਂ ਆਏ ਵੀਰ ਇਹ?
ਉਹਦੇ ਨਾਲ ਮਾਇਆ ਦੀ
ਮੌੜਾ।
ਮੌੜਾਂ ਤੋਂ?
ਮਦਦ, ਮਨ ਤਨ ਤੇ ਧਨ ਦੇ ਨਾਲ ਮੇਲੇ ਦੇ ਨਾਲ ਜੁੜੇ ਹੋਏ ਨੇ ਬਾਪੂ ਆਤਮਾ ਸਿੰਘ ਜੀ, ਉਹਨਾਂ ਦਾ ਬੇਟਾ ਬਾਈ ਗੋਬਿੰਦ ਸਿੰਘ ਬੁੱਢਾ।
ਮੌੜਾਂ ਤੋਂ ਨੇ ਵੀਰ ਬਾਈ ਝੋਟਾ ਲੈ ਕੇ।
ਦਰਸ਼ਕ ਵੀਰੋ, ਪਸ਼ੂ ਪਾਲਕ ਵੀਰੋ, ਕੇ ਗਰਾਊਂਡ 'ਚ ਆ ਜਾਓ
ਪੰਜ ਸਾਲ ਦਾ, ਪੰਜ ਸਾਲ ਉਮਰ ਹੈ, ਮੌੜਾਂ ਤੋਂ ਆਏ ਨੇ ਵੀਰ। ਮੂਰਾ ਨਸਲ ਆ ਬਾਈ?
ਤੁਸੀਂ। ਆ YouTube ਵਾਲੇ ਵੀਰਾਂ ਦਾ ਇਕੱਠ ਹੋਇਆ ਦੇਖੋ ਕਲੋਜ਼ ਫਾਈਟਰ ਦੇ ਆਲੇ
ਮੂਰਾ ਨਸਲ ਹੈ।
ਇੱਕ ਚੈਂਪੀਅਨ ਦੇਖਣ ਵਾਲਾ ਵੀ ਲੱਗਦਾ ਹੋਣਾ ਵੀ ਜ਼ਰੂਰੀ ਹੈ, ਜਦੋਂ ਕਿ ਚੈਂਪੀਅਨ ਖੜਾ ਹੋਵੇ ਤੇ ਉਹਦੇ ਸਾਹਮਣੇ ਇਕੱਠ ਵੀ ਉਵੇਂ ਹੁੰਦਾ ਜਿਵੇਂ ਕਲੋਜ਼ ਫਾਈਟਰ ਦੇ ਸਾਹਮਣੇ ਹੋਇਆ।
ਕਲੋਜ਼ ਫਾਈਟਰ ਇਹਦਾ ਨਾਮ ਰੱਖਿਆ। ਕਿੰਨੀ ਮਿਹਨਤ ਨਾਲ ਪਾਲਿਆ ਬੰਦੇ ਨੇ ਦੇਖੋ, ਅੱਜ ਆਲੇ ਦੁਆਲੇ ਸਾਰੇ ਲੋਕ ਇੱਥੇ ਆ ਗਏ।
ਬਾਈ ਮਾਟੇ ਨੂੰ ਬੜੇ ਹਰ ਬੰਦਾ ਆਪਣੇ ਬੜੇ ਚਾਵਾਂ ਨਾਲ ਪਾਲਦਾ, ਹਰ ਮਾਂ ਘਰੇ ਮੱਲ ਤਿਆਰ ਕਰਦੀ ਹੈ ਤੇ ਰਿੰਗ ਦੇ ਵਿੱਚ ਜੇਤੂ ਇੱਕੋ ਹੀ ਹੁੰਦਾ ਹੈ।
ਕਲੋਜ਼ ਫਾਈਟਰ ਇਹਦਾ ਨਾਮ ਹੈ।
ਇਹ ਕੋਟੜੇ ਮੇਲੇ ਦਾ ਪਿਛਲੇ ਸਾਲ ਦਾ ਚੈਂਪੀਅਨ ਜੇਤੂ ਝੋਟਾ ਕਲੋਜ਼ ਫਾਈਟਰ।
ਕੱਦ ਛੇ ਫੁੱਟ ਤੋਂ ਟੱਪਦਾ ਹੋਊ ਯਾਰ ਇਹਦਾ ਨਾ।
ਹੋ ਜਾਓ ਪਾਸੇ, ਹੋ ਜਾਓ ਪਾਸੇ, ਹੋ ਜਾਓ।
ਖੁੱਲਾ ਕਰ ਲਓ ਮਾੜਾ ਜਿਹਾ ਖਾੜਾ ਯਾਰ, ਉੱਤੇ ਨਾ ਉਹ ਜ਼ਿਆਦਾ।
ਸਾਡੀ ਕਮੇਟੀ ਦੇ ਵਿੱਚ ਸਾਥ ਦੇਣ ਵਾਲਾ ਸਾਡਾ ਭਰਾ ਕੁਲਦੀਪ ਲੋਹਾ ਖੇੜਾ, ਬਾਈ ਗੋਬਿੰਦ ਸਿੰਘ ਬੋਟਾ, ਗੁਰਸੇਵ ਸਿੰਘ ਸੋਢੀ, ਬਾਈ ਹਰਮੰਦਰ ਨਿੱਕਾ, ਜਿਨ੍ਹਾਂ ਨੇ ਬਹੁਤ ਵੱਡੀ ਡਿਊਟੀ ਤੇ ਇਕੱਠ ਕਮੇਟੀ ਲੱਗੀ ਹੋਈ ਹੈ।
ਲੈ ਵੀ ਬੈਕ ਸਾਈਡ ਤੋਂ ਚੈੱਕ ਕਰੋ, ਕੱਲੀ ਕੱਲੀ ਨਾੜ ਕਢਾਈ ਪਈ ਹੈ ਪਤੰਦਰਾਂ ਨੇ, ਦੇਖੋ ਕਿੰਨੀ ਮਿਹਨਤ ਨਾਲ ਪਾਲਿਆ। ਕਲੋਜ਼ ਫਾਈਟਰ ਨਾਮ ਦਿੱਤਾ।
ਬਾਈ ਇਲੈਕਟ੍ਰੀਸ਼ੀਅਨ ਵੀ ਜਲਦੀ ਸਟੇਜ ਤੇ ਆ ਜੀ, ਬਹੁਤ ਜ਼ਰੂਰਤ ਹੈ। ਕਾਫੀ ਵਾਲੀ ਮਸ਼ੀਨ ਕੋਲ ਲਾਈਟ ਦੀ ਸਪਲਾਈ ਹੈ ਨਹੀਂ, ਇਲੈਕਟ੍ਰੀਸ਼ੀਅਨ ਵੀ ਜਲਦੀ ਆ ਜੇ।
ਲਓ ਜੀ, ਡਾਇਮੰਡ ਝੋਟਾ ਆ ਗਿਆ, ਡਾਇਮੰਡ ਜਿਹੜਾ ਪਹਿਲੇ ਦਿਨ ਵੀਡੀਓ ਪਾਈ ਸੀ।
ਡਾਇਮੰਡ ਸਰਪੰਚ ਸਾਹਿਬ ਨੇ ਐਲਾਨ ਕੀਤਾ, ਸਰਪੰਚ ਸਾਹਿਬ ਅੱਗੇ ਨੂੰ ਲਿਆਓ ਜੀ ਝੋਟਾ ਇੱਥੇ ਜੀ, ਖੱਬੇ ਪਾਸੇ ਜੀ, ਖੱਬੇ ਪਾਸੇ ਸਰਪੰਚ ਸਾਹਿਬ, ਉਹ ਖੱਬੇ ਪਾਸੇ ਬਾਈ ਮਾਟੇ ਵਾਲੇ ਝੋਟੇ ਕੋਲੇ ਲੈ ਜਾਓ ਡਾਇਮੰਡ ਨੂੰ।
ਇਹ ਆ ਗਿਆ ਜੀ ਡਾਇਮੰਡ,
ਦੇਖੋ ਨਾਮ ਕਿੰਨਾ ਤਕੜਾ ਰੱਖਿਆ ਡਾਇਮੰਡ। ਡਾਇਮੰਡ ਦੂਜਾ ਨੂੰ ਵੀ ਡਾਇਮੰਡ ਬਣਾ ਦਿੰਦਾ। ਇਲੈਕਟ੍ਰੀਸ਼ੀਅਨ ਵੀਰਾ ਜਲਦੀ ਸਟੇਜ ਕੋਲੇ ਪਹੁੰਚੇ ਜੀ। ਇਸ ਡਾਇਮੰਡ ਦੀ ਝੋਟੀ ਨੇ ਪਿਛਲੇ ਸਾਲ ਪੀਡੀਐਫ ਦੇ ਖੀਰੀ ਕੈਟਾਗਰੀ ਚੋਂ ਪਹਿਲਾ ਨੰਬਰ ਪ੍ਰਾਪਤ ਕੀਤਾ, ਜੋ ਸਾਡੇ ਡਾਕਟਰ ਇਲੈਕਟ੍ਰੀਸ਼ੀਅਨ ਸਟੇਜ ਪਰ ਹੀ ਰਹੇ ਵੀਰੇ।
ਇਹ ਹੈ ਡਾਇਮੰਡ ਝੋਟਾ। ਕਰੋ ਬਈ ਚੈੱਕ, ਤੀਜਾ ਝੋਟਾ ਆ ਗਿਆ।
ਗੁੰਮਟ ਵਾਲੇ ਪਹਿਲਵਾਨ ਜੀ ਵਿਰਾਟ ਨੂੰ ਲੈ ਕੇ ਆ ਗਏ ਜੀ। ਰੇਲ ਗੱਡੀ ਦੇ ਇੰਜਣ ਜਿੱਡਾ ਝੋਟਾ ਵਿਰਾਟ ਪਹੁੰਚ ਗਿਆ ਜੀ।
ਲੈ ਵੀ ਤੀਜਾ ਝੋਟਾ ਆ ਗਿਆ, ਕਰੋ ਚੈੱਕ।
ਅਨਮੋਲ ਰਤਨ ਆ ਗਿਆ ਜੀ ਵਿਰਾਟ, ਵਿਰਾਟ ਨੂੰ ਲੈ ਕੇ ਆ ਗਏ ਜੀ ਗੁੰਮਟ ਵਾਲੇ ਪਹਿਲਵਾਨ।
ਕਿਹੜੇ ਪਿੰਡ ਤੋਂ ਆਏ ਵੀਰ? ਕਿਹੜੇ ਪਿੰਡ ਤੋਂ ਆਏ ਹੋ? ਹਰੀਕੇ?
ਅੱਛਾ ਜੀ, ਕਿਤੋਂ ਹੈ ਜੀ?
ਇਹ ਹੈ ਜੀ ਅਨਮੋਲ ਰਤਨ।
ਹਰੀਕੇ ਤੋਂ ਆਏ ਜੀ। ਕਿਹੜੀ ਨਸਲ ਹੈ ਜੀ ਝੋਟੇ ਦੀ?
ਨੀਲੀ ਰਾਵੀ ਦਾ ਬੁੱਲ ਡਾਇਮੰਡ ਹੈ ਜੀ।
ਬਾਈ ਜੀ ਅੱਗੇ ਲੈ ਜਾਓ ਥੋੜਾ, ਐ ਸਾਈਡ ਤੇ ਝੋਟੇ ਲੈ ਜਾਓ ਸਾਰੇ।
ਨੀਲੀ ਰਾਵੀ ਦਾ ਡਾਇਮੰਡ ਜੀ। ਉਮਰ ਕਿੰਨੀ ਹੈ ਜੀ ਇਹਦੀ?
ਡਾਇਮੰਡ ਝੋਟੇ ਦੀ ਬੱਚੀ ਨੇ
ਉਮਰ ਇਹਦੀ ਹੈਗੀ ਤੇਰਾਂ ਸਾਲ ਜੀ।
ਤੇਰਾਂ ਸਾਲ ਦੀ ਉਮਰ ਹੈ ਜੀ।
ਪਿਛਲੇ ਸਾਲ ਪੀਡੀਐਫ ਖੀਰੀ ਪਹਿਲੀ ਪੋਜੀਸ਼ਨ ਹਾਸਲ
ਇਹਦੀਆਂ ਪ੍ਰਾਪਤੀਆਂ ਕਿੱਥੇ ਕਿੱਥੇ ਜਿੱਤੇ ਜੀ?
ਪ੍ਰਾਪਤੀਆਂ ਦੇ ਅਨੇਕਾਂ ਹੀ ਬੱਚੇ ਜਿਹੜੇ ਰਿੰਗਾਂ ਦੇ ਵਿੱਚ ਹਰ ਮੇਲੇ 'ਚ ਜਿੱਤਦੇ ਆ।
ਕੀਤੀ। ਬਾਈ ਨਿਰਮਲ ਸਿੰਘ ਬਲੇਰ ਸਿੰਘ ਵਾਲੇ ਦੀ ਝੋਟੀ ਨੇ ਜਿਹਨੂੰ
ਅੱਛਾ ਜੀ,
ਹੁਣ ਤੱਕ ਦਾ ਮੈਕਸਿਮਮ ਦੁੱਧ ਛੱਬੀ ਕਿਲੋ ਦੋ ਸੌ ਗ੍ਰਾਮ ਇਹਦੀ ਬੇਟੀ ਦਾ।
ਸਨਮਾਨਿਤ ਕੀਤਾ ਸੀ ਸਰਪੰਚ ਹੋਰਾਂ ਨੇ, ਤੇ ਨਿਰਮਲ ਜੀ
ਅੱਛਾ ਜੀ,
ਠੀਕ ਹੈ ਜੀ, ਹਜ਼ਾਰਾਂ ਝੋਟੀਆਂ ਦੁੱਧ ਤੇ ਆ ਜੀ ਇਹਦੀਆਂ।
ਸਟੇਜ ਤੇ ਕੋਲ ਆ।
ਅੱਛਾ ਜੀ। ਕਹਿੰਦਾ ਬੱਚਾ ਵੀ ਹੈ ਨਾ ਜੀ?
ਹਾਂ, ਬੱਚੇ ਦਾ ਤੇ ਬਹੁਤ ਆ ਜੀ, ਬੱਚੇ ਤਾਂ ਬਹੁਤ ਰਿੰਗਾਂ 'ਚ।
ਨਾ ਇੱਕ ਉੱਥੇ ਪਹਿਲੇ ਦਿਨ ਤੁਹਾਡੀ ਵੀਡੀਓ ਪਾਈ ਸੀ, ਡਾਇਮੰਡ ਟੂ ਹੈਗਾ ਉੱਥੇ।
ਡਾਇਮੰਡ ਟੂ ਤਿਆਰ ਹੋ ਗਿਆ ਜੀ।
ਲਓ ਜੀ, ਇਹ ਡਾਇਮੰਡ ਝੋਟਾ।
ਆਪਣੇ ਵਿਚਕਾਰ ਅਨਮੋਲ ਰਤਨ ਜੀ ਪਹੁੰਚੇ ਜੀ।
ਤੀਸਰਾ ਝੋਟਾ ਆ ਚੁੱਕਿਆ ਮੇਲੇ 'ਚ। ਝੋਟੇ ਦੇ ਮੁਕਾਬਲੇ ਕੁਝ ਸਮੇਂ ਤੱਕ ਸ਼ੁਰੂ ਹੋਣ ਜਾ ਰਹੇ ਨੇ। ਅਤੇ ਇੱਕ ਝੋਟਾ ਉਹ ਖੜਾ ਹੈ।
ਤੁਹਾਡੇ ਸਾਹਮਣੇ ਖੜਾ ਰੇਲ ਗੱਡੀ ਦੇ ਅੰਦਰ ਡਾਇਮੰਡ।
ਪਹਿਲਾ ਝੋਟਾ ਹਿੰਦੁਸਤਾਨ ਸੀਗਾ, ਹਰੀਕਿਆ ਤੋਂ ਆਏ ਨੇ ਵੀਰ।
ਡਾਇਮੰਡ ਨੇ ਅੱਗੇ ਵੀ ਡਾਇਮੰਡ ਪੈਦਾ ਕੀਤੇ।
ਇਹ ਵੀਰ
ਇਹ ਨੀਲੀ ਰਾਵੀ ਦਾ ਝੋਟਾ ਹੈ ਜਿਹਨੇ ਮੇਲਿਆਂ ਦੀ ਤੁਰਤ ਕਰਦੀ ਨੀਲੀ ਰਾਵੀ ਦੇ ਬਰੀਡਰਾਂ ਨੂੰ ਬਹੁਤ ਵੱਡਾ ਹੌਸਲਾ ਦਿੱਤਾ।
ਨੀਲੀ ਰਾਵੀ ਨਸਲ ਹੈ ਇਹ।
ਸਾਡਾ ਕਲੋਜ਼ ਫਾਈਟਰ ਬਾਈ ਜੀ ਝੋਟੇ ਨੂੰ ਥੋੜਾ ਅੱਗੇ ਲੈ ਜਾਓ ਪ੍ਰੋਗਰਾਮ ਲਈ ਜੀ।
ਤੇ ਇਹ ਝੋਟੇ ਦੇ ਬੱਚਿਆਂ ਨੇ ਬਹੁਤ ਸਥਾਨ ਪ੍ਰਾਪਤ ਕੀਤੇ ਆ।
ਸਰਪੰਚ ਸਾਹਿਬ ਥੋੜਾ ਹੋਰ
ਦੁੱਧ ਦੇ ਮੁਕਾਬਲਿਆਂ 'ਚ ਵੀ ਕਈ ਮੁਕਾਬਲੇ ਜਿੱਤੇ ਆ।
ਕਿਉਂਕਿ ਡਾਇਮੰਡ ਨੂੰ ਦੇਖਣਾ ਬਹੁਤ ਵੱਡਾ
ਡਾਇਮੰਡ ਇਹਦਾ ਨਾ ਡਾਇਮੰਡ। ਇਹਦਾ ਬੱਚਾ ਵੀ ਤੁਹਾਨੂੰ ਦਿਖਾਇਆ ਸੀ, ਪਹਿਲੀ ਵੀਡੀਓ ਦੇਖ ਲਿਓ, ਉਹਦੇ ਵਿੱਚ ਇਹਦਾ ਬੱਚਾ ਵੀ ਹੈ। ਆਪਾਂ ਰੀਲ ਵੀ ਪਾਈ ਸੀ ਇਹਦੀ।
ਅਨਮੋਲ ਨੂੰ ਵੀ ਇਕੱਠ ਬਹੁਤ ਵੱਡਾ ਹੈ।
ਹਰੀਕਿਆ ਤੋਂ ਆਏ ਨੇ ਵੀਰ ਇਹ।
ਇਹ ਪ੍ਰੋਡਿਊਸਰ ਝੋਟੇ ਨੇ
ਇੱਕ ਝੋਟਾ, ਚੌਥਾ ਝੋਟਾ ਹੋਰ ਆ ਚੁੱਕਿਆ। ਆਹ ਕਰੋ ਦਰਸ਼ਨ, ਇਹਨੂੰ ਰੇਲ ਗੱਡੀ ਦਾ ਇੰਜਣ ਕਹਿੰਦੇ ਆ। ਆਹ ਲਓ ਜੀ, ਚੌਥਾ ਝੋਟਾ ਐਂਟਰ ਹੋ ਚੁੱਕਿਆ, ਇਹਨਾਂ ਦੇ ਮੁਕਾਬਲੇ ਹੋਣੇ ਅੱਗੇ। ਕਰੋ ਚੈੱਕ, ਮੋਬਾਈਲ ਦੇ ਕੈਮਰੇ 'ਚ ਵੀ ਨਹੀਂ ਆਉਂਦਾ। ਇੱਥੋਂ ਦੇਖੋ ਝੋਟਾ, ਹਰੇਕ ਝੋਟੇ ਦੀਆਂ ਪ੍ਰਾਪਤੀਆਂ ਨੇ।
ਜਿਹਦਾ ਦੁੱਧ ਤੀਹ ਲੀਟਰ ਚਾਰ ਸੌ ਤਰਾਨਵੇਂ ਕਿਲੋ ਲਾਈਵ ਰਿਕਾਰਡ ਹੈ। ਐਚ ਐਲ ਦੇ ਵਿੱਚ ਉਨੱਤੀ ਲੀਟਰ ਦੋ ਸੌ ਅੱਸੀ ਗ੍ਰਾਮ ਰਿਕਾਰਡ ਹੈ।
ਵਿਰਾਟ, ਵਿਰਾਟ ਹੈ ਝੋਟੇ ਦਾ ਨਾਮ।
ਦੁੱਧ ਜਿਹੜਾ ਨੌ ਮਹੀਨਿਆਂ ਦੀ ਸੂਈ, ਨੌ ਮਹੀਨਿਆਂ ਦੀ ਸੂਈ ਹੋਈ, ਪੰਜ ਮਹੀਨੇ ਦੀ ਗੱਭਣ ਵੀਹ ਲੀਟਰ ਅੱਠ ਸੌ ਛੇ ਗ੍ਰਾਮ ਦੁੱਧ ਦਿੰਦਾ।
ਲਓ ਲਓ ਜੀ, ਲਓ ਜੀ, ਲੈ ਵੀ ਕਰੋ ਦਰਸ਼ਨ ਝੋਟੇ ਦੇ। ਕਿਹੜੀ ਜਗ੍ਹਾ ਤੋਂ ਆਏ ਵੀਰ?
गंगवा हिसार से।
ਦੂਜਾ ਨੰਬਰ
ਹਿਸਾਰ ਤੋਂ। ਹਿਸਾਰ ਤੋਂ ਆਏ ਨੇ ਵੀਰ।
ਉਹਨਾਂ ਦਾ ਰਾਜਪੂਤ ਦੀ ਮਾਂ ਦਾ ਦੁੱਧ ਬਾਈ ਕਿਲੋ ਕੈਪਟਨ ਗ੍ਰਾਮ ਚਖੌਲੀ।
ਲੈ ਵੀ ਝੋਟੇ ਤੇ ਝੋਟਾ ਚੜਿਆ ਪਿਆ, ਕਰੋ ਚੈੱਕ।
ਬਹੁਤ ਤਕੜੇ
ਲਓ ਜੀ,
ਤਿਆਰ ਹੋ ਰਿਹਾ ਹੈ।
ਦੋ ਝੋਟੇ ਲੈ ਕੇ ਆਏ ਨੇ ਵੀਰ ਇਹ।
ਡਾਕਟਰ ਮਾਨਕ
ਲਓ ਜੀ, ਇੱਕ ਝੋਟਾ ਕਿਹੜਾ, ਦੋ ਝੋਟੇ ਲੈ ਕੇ ਆਏ ਨੇ ਵੀਰ। ਨੇੜੇ ਕਰਦੇ ਆਪਾਂ, ਨੇੜੇ ਵੀਡੀਓ ਨਹੀਂ ਬਣਦੀ, ਝੋਟੇ ਵਾਲੇ ਡਬਲ ਨੇ। ਬਾਕੀ YouTube ਤੇ YouTube ਚੜਿਆ ਪਿਆ। ਲੈ ਇੱਕ ਆਹ ਖੜਾ ਬਾਈ, ਚਾਰ ਪੰਜ ਝੋਟੇ ਆ ਚੁੱਕੇ ਮੈਦਾਨ 'ਚ, ਕਰੋ ਚੈੱਕ। ਨੀਲੀ ਰਾਵੀ ਮੂਹਰਾ ਨਸਲ, ਦੋ ਨਸਲਾਂ ਦੇ ਆ ਚੁੱਕੇ। ਇਹਦਾ ਨਾਮ ਹੈ ਵਿਰਾਟ। ਇਹ ਵੀ ਦੋ ਝੋਟੇ ਲੈ ਕੇ ਆਏ, ਇੱਕ ਆਹ ਲੈ ਕੇ ਆਇਆ ਤੇ ਇੱਕ ਇੱਧਰ ਆਹ ਲੈ ਕੇ ਆਏ ਨੇ। ਅੱਗੇ ਮੁਕਾਬਲੇ 'ਚ ਜਾਣਗੇ। ਤੇ ਡਾਇਮੰਡ ਆਪਣਾ ਇੱਧਰ ਆ ਖੜਾ, ਤਾਂ ਰੇਲ ਗੱਡੀ ਦਾ ਇੰਜਨ ਕਹਿੰਦੇ ਨੇ ਇਹਨੂੰ। ਸ਼ੌਂਕ ਨਾਲ ਪਾਲੇ ਝੋਟੇ ਨੇ। ਕਰੋ ਵੀ ਚੈੱਕ ਤੇ ਵੀਡੀਓ ਨੂੰ ਸ਼ੇਅਰ ਕਰ ਦਿਓ, ਅੱਗੇ ਤੁਹਾਨੂੰ ਸਥਾਨ ਪ੍ਰਾਪਤ ਦੱਸਾਂਗੇ। ਸ਼ੌਂਕੀਆ ਵਾਲਾ ਹੋਇਆ। ਨੇੜੇ ਤਾਂ ਕੈਮਰੇ 'ਚ ਆਉਂਦੇ ਨਹੀਂ ਇਹ, ਪਿੱਛੇ ਹੋ ਕੇ ਵੀਡੀਓ ਬਣਾਉਣੀ ਪੈਂਦੀ। ਰੇਲ ਗੱਡੀ ਦਾ ਇੰਜਣ ਹੀ ਆ।
ਇਹ ਹੈ ਜੀ ਬਰਾਟ ਝੋਟਾ। ਲਓ ਜੀ, ਇੱਥੇ ਕੈਮਰੇ ਜਾਊ, ਆਹ ਕਰਕੇ ਵੀ ਨਹੀਂ ਆਉਣਾ। ਇੱਥੇ ਰੇਲ ਗੱਡੀ ਦਾ ਇੰਜਣ। ਕਿ ਲੋਕਾਂ ਦਾ ਇਕੱਠ ਦੇਖ ਲਓ, ਸਾਰੇ ਲੋਕ ਇੱਥੇ ਹੀ ਹੋ ਰਹੇ ਨਾਲ ਦੁਆਲੇ ਇਹਨਾਂ ਦੇ, ਸਾਰੇ ਝੋਟਿਆਂ ਦੇ ਇਕੱਠ ਦੇਖੋ ਬਈ ਲੋਕਾਂ ਦਾ। ਪਹਿਲਾਂ ਦਿਲ ਖਿੱਚਦੇ ਨੇ ਇਹ ਝੋਟੇ, ਸ਼ੌਂਕੀਆ ਪਾਲੇ ਹੋਏ। ਤੇ ਅੱਗੇ ਇਹਨਾਂ ਚ ਹਜੇ ਪੋਜੀਸ਼ਨ ਕੱਢਣੀ ਹੈ, ਜੱਜ ਸਾਹਿਬ ਵੀ ਪੋਜੀਸ਼ਨ ਕੱਢਣਗੇ। ਲਓ ਜੀ, ਇੱਧਰੋਂ ਰਿੰਗਾਂ 'ਚ ਮੁਕਾਬਲੇ ਚੱਲ ਰਹੇ ਆ ਮੱਝਾਂ ਦੇ, ਇਹ ਤੋਂ ਬਾਅਦ ਹੁਣ ਝੋਟੀਆਂ ਦੇ। ਕੀ ਨਾਮ ਹੈ ਝੋਟੇ ਦਾ ਬਾਈ?
ਰਾਫੇਲ ਚਖੋਲੀ।
ਰਾਫੇਲ ਚਹੋਲੇ, ਮੂਰਾ ਨਸਲ।
हाँ, मुर्रा नस्ल H L D B M चार सौ सोलह का बच्चा।
ਅੱਛਾ, ਕਿਹੜੀ ਜਗ੍ਹਾ ਤੋਂ ਆਏ ਹੋ?
जखोली पिंड, जखोली गांव में, जिला कैथल।
ਕੈਥਲ ਤੋਂ, ਜਖੋਲੀ ਗਾਮ ਤੋਂ। ਇਹਦੀਆਂ ਪ੍ਰਾਪਤੀਆਂ ਪਹਿਲਾਂ ਕਿੱਥੇ ਕਿੱਥੇ ਜਿੱਤੇ ਹੋਏ ਇਹ?
हाँ जी, स्कूटी जीती है, सेकंड है मतलब है और कई बिरयानी नंबर पर है पाँच छह।
ਅੱਛਾ, ਕਈ ਪ੍ਰਾਪਤੀ ਨੇ ਵੀਰ ਨੇ, ਵੱਖ-ਵੱਖ ਕੰਪੀਟੀਸ਼ਨਾਂ 'ਚ ਲਿਆਂਦਾ। ਹਰੇਕ ਝੋਟੇ ਦੀ ਉਰੇ ਬਾਈ ਪ੍ਰਾਪਤੀ ਹੈ, ਕੋਈ ਐ ਨਹੀਂ ਕਿ ਵੀ ਪਹਿਲੀ ਵਾਰ ਆਇਆ। ਇਹ ਮੇਲਿਆਂ 'ਚ ਜਾਂਦੀ ਰਹਿੰਦੇ, ਜਿਵੇਂ ਹੁਣ ਅੱਗੇ ਧਨੌਲੇ ਤੋਂ ਸਟਾਰਟ ਹੋਣ ਜਾ ਰਿਹਾ ਕੱਲ ਤੋਂ ਜਾਂ ਸ਼ਾਇਦ ਅੱਜ ਤੋਂ, ਤਾਂ ਇਹ ਤੋਂ ਬਾਅਦ ਝੋਟੇ ਉੱਥੇ ਜਾਣਗੇ। ਆਹ ਦੇਖੋ, ਛੇ ਛੇ ਫੁੱਟੇ, ਸੱਤ ਸੱਤ ਫੁੱਟੇ ਝੋਟੇ ਨੇ। ਤੇ ਵੀਡੀਓ ਤੁਹਾਨੂੰ ਅਜੀਬ ਲੱਗੂ, ਇੱਥੇ ਆ ਕੇ ਦੇਖੋ ਨਾ, ਗੱਲਬਾਤ ਹੋ ਰਹੀ ਹੈ। ਇੱਧਰ ਪੂਰਾ ਅਖਾੜਾ ਭਖ ਗਿਆ।
ਜਿੰਦਾਬਾਦ,
ਉਹ ਇਧਰੋਂ ਬਾਦਲ ਸਾਹਿਬ ਆ ਗਏ।
ਜਿੰਦਾਬਾਦ,
ਲੈ ਜੀ, ਸੁਖਬੀਰ ਬਾਦਲ।
ਜਿੰਦਾਬਾਦ, ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਅੱਜ ਦੇ ਮੁੱਖ ਮਹਿਮਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਸਾਡੇ ਸਾਬਕਾ ਚੀਫ ਮਿਨਿਸਟਰ ਪੰਜਾਬ, ਸ਼੍ਰੋਮਣੀ ਅਕਾਲੀ ਦਲ, ਸਾਡੇ ਵਿਚਕਾਰ ਪਹੁੰਚ ਗਏ ਆ ਜੀ। ਸਾਰੀ ਸੰਗਤ ਨੂੰ ਬੇਨਤੀ ਕਰਾਂਗੇ ਕਿ ਉਹਨਾਂ ਦਾ ਸਟੇਜ ਤੇ ਪਹੁੰਚਦੇ ਅਸੀਂ ਜੈਕਾਰਿਆਂ ਦੇ ਨਾਲ ਸਵਾਗਤ ਕਰੀਏ।
ਡੈਕ ਲਾਈ ਬੈਠਾ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, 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 ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ।
ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਦਰਸ਼ਕ ਵੀਰੋ, ਸਾਡੇ ਸੁਖਬੀਰ ਸਿੰਘ ਜੀ ਬਾਦਲ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਬਕਾ ਡਿਪਟੀ ਚੀਫ ਮਿਨਿਸਟਰ ਪੰਜਾਬ ਸਾਡੇ ਵਿਚਕਾਰ ਪਹੁੰਚੇ। ਅਸੀਂ ਉਹਨਾਂ ਦਾ ਇੱਥੇ ਪਹੁੰਚਣ ਤੇ ਆਜ਼ਾਦ ਡੇਅਰੀ ਫਾਰਮਰ ਐਸੋਸੀਏਸ਼ਨ ਸਮੂਹ ਕੋਟੜਾ ਕਲਾਂ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦੇ ਆ, ਜਿਨ੍ਹਾਂ ਨੇ ਪਸ਼ੂ ਮੇਲਿਆਂ ਦੀ ਪਿਰਤ ਪਾ ਕੇ ਸਾਡੇ ਕਿਸਾਨਾਂ ਨੂੰ ਤਕੜਿਆਂ ਕੀਤਾ, ਮਾਲੀ ਤੇ ਆਰਥਿਕ ਤੌਰ ਤੇ ਤਕੜਿਆਂ ਕੀਤਾ। ਬਾਦਲ ਸਾਹਿਬ ਦੇ ਇੱਥੇ ਪਹੁੰਚਣ ਤੇ ਬਹੁਤ ਬਹੁਤ ਸਵਾਗਤ। ਮਾਈਕ ਤੇ ਸਰਦਾਰ ਕਲੇਵਾ ਸਾਹਿਬ।
ਬਹੁਤ ਹੀ ਸਤਿਕਾਰ ਤੇ ਸਨਮਾਨਯੋਗ ਅੱਜ ਇਸ ਮੇਲੇ ਦੇ ਆਕਰਸ਼ਿਤਾ ਦੇ ਲਈ ਕੋਨੇ-ਕੋਨੇ ਤੋਂ ਪਹੁੰਚ ਕੇ ਸਾਰੇ ਪਸ਼ੂ ਪਾਲਕਾਂ ਦਾ ਤੇ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਪੰਜਾਬੀਆਂ ਦਾ ਦਿਲ ਜਿੱਤਣ ਦੇ ਲਈ ਖੇਡ ਮੇਲਿਆਂ ਤੇ ਪਸ਼ੂ ਮੇਲਿਆਂ ਦੇ ਉੱਪਰ ਆਪਣੇ ਦਿਲ ਦੀ ਪਵਿੱਤਰ ਭਾਵਨਾ ਦਾ ਪਿਆਰ ਸਾਂਝਾ ਕਰਨ ਵਾਲੇ ਪੰਜਾਬ ਦੇ ਕੋਨੇ-ਕੋਨੇ ਤੇ ਪੰਜਾਬ ਦੇ ਚੱਪੇ-ਚੱਪੇ ਦੇ ਉੱਪਰ ਅਨੇਕਾਂ ਬਹੁਪੱਖੀ ਭਾਵਨਾਵਾਂ ਦੇ ਨਾਲ ਦਿਲ ਜਿੱਤਣ ਦਾ ਨਵਾਂ ਕੀਰਤੀਮਾਨ ਸਥਾਪਿਤ ਕਰਨ ਵਾਲੇ ਪੰਜਾਬ ਦੇ ਸਾਬਕਾ ਉਪ ਮੁੱਖ ਮੰਤਰੀ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਉਹਨਾਂ ਦੇ ਨਾਲ ਬਹੁਤ ਹੀ ਪਾਸੇ ਦੂਰ ਦ੍ਰਿਸ਼ਟੀਵਾਨ, ਨਿਪੁੰਨ, ਆਕਰਸ਼ਿਤ ਪਹਿਲੂਆਂ ਦੀ ਤੀਖਣ ਸੂਝ ਰੱਖਣ ਵਾਲੇ ਸਤਿਕਾਰਯੋਗ ਭਰਾ ਸੱਜੇ ਖੱਬੇ ਬੈਠੇ ਹੈ। ਮਾਨਯੋਗ ਸੁਖਬੀਰ ਸਿੰਘ ਬਾਦਲ ਸਾਹਿਬ, ਤੁਹਾਡੀਆਂ ਵਿਸ਼ਵੀਕਰਨ ਦੇ ਅੰਦਰ ਚੋਣ ਕਰਨ ਤੇ ਪੰਜਾਬੀਆਂ ਦੇ ਮਸਤਕ ਤੇ ਤਾਜ ਟਿਕਾਉਣ ਵਾਲੀਆਂ ਦਿਲ ਦੀਆਂ ਧੜਕਣਾਂ ਦੇ ਪਹਿਲੂਆਂ ਤੋਂ ਸਾਰੇ ਪੰਜਾਬੀ ਵਾਕਿਫ ਹੈ ਤੇ ਤੁਸੀਂ ਬਤੌਰ ਉਪ ਮੁੱਖ ਮੰਤਰੀ ਹੁੰਦਿਆਂ ਹੋਇਆਂ ਪੰਜਾਬ ਦੇ ਹਰ ਜ਼ਿਲ੍ਹਿਆਂ ਤੋਂ ਇਲਾਵਾ ਪੰਜਾਬ ਭਰ ਦੇ ਅੰਦਰ, ਦੁਨੀਆ ਦੇ ਅੰਦਰ ਪਸ਼ੂਆਂ ਨੂੰ ਪਿਆਰ ਕਰਨ ਵਾਲੇ ਲੋਕਾਂ ਦੇ, ਪੰਜਾਬੀਆਂ ਦੇ ਅੰਦਰ ਇੱਕ ਚੇਂਜ ਪੈਦਾ ਕਰਨ ਦੇ ਲਈ, ਇੱਕ ਜਾਗਰੂਕਤਾ ਤੇ ਕ੍ਰਾਂਤੀ ਦੀ ਸੰਚਾਰ ਭਾਵਨਾ ਨੂੰ ਬੁਲੰਦ ਕਰਨ ਦੇ ਲਈ ਤੁਹਾਡੇ ਪਿਆਰ ਨੂੰ ਸਾਰੇ ਸਤਿਕਾਰ ਤੇ ਅਦਬ ਦੇ ਨਾਲ ਬੜੇ ਬੇਤਾਬੀ ਨਾਲ ਆਪ ਦਾ ਇੰਤਜ਼ਾਰ ਕਰ ਰਹੇ ਸੀ। ਦੋ, ਤਿੰਨ ਤੇ ਚਾਰ, ਤਿੰਨ ਦਿਨਾਂ ਦੇ ਚੱਲਣ ਵਾਲੇ ਇਸ ਪਸ਼ੂ ਮੇਲੇ ਦੇ ਅੰਦਰ ਮਾਨਯੋਗ ਸੁਖਬੀਰ ਸਿੰਘ ਬਾਦਲ ਸਾਹਿਬ ਸਾਰੇ ਪੰਜਾਬ ਦੇ ਅੰਦਰ ਵੱਖ-ਵੱਖ ਮੇਲਿਆਂ ਦੇ ਉੱਪਰ ਚੈਂਪੀਅਨ ਬਣਨ ਵਾਲੇ, ਚੈਂਪੀਅਨ ਬਣਨ ਦੀ ਦੌੜ ਦੇ ਅੰਦਰ ਜਦੋਜਹਿਦ ਕਰਨ ਵਾਲੇ, ਨਵੇਂ ਪਸ਼ੂ ਪਾਲਕਾਂ ਵਜੋਂ ਚੈਂਪੀਅਨਸ਼ਿਪ ਦਾ ਖਿਤਾਬ ਹਾਸਲ ਕਰਨ ਵਾਲੇ ਸਾਰੇ ਭਰਾ ਬੜੀ ਦਿਲਦਾਰੀ ਦੇ ਨਾਲ ਤੇ ਜੋਸ਼ੋ ਖਰੋਸ਼ ਦੇ ਨਾਲ ਇੱਥੇ ਇਸ ਮੇਲੇ ਦਾ ਸ਼ਿੰਗਾਰ ਬਣੇ ਆ। ਮੈਂ ਸਾਡੇ ਸਤਿਕਾਰਯੋਗ ਪ੍ਰਧਾਨ ਪਵਿੱਤਰਦੀਪ ਸਿੰਘ ਮਾਣਾ ਜੀ।